ਬਹੁਜਨ ਸਮਾਜ ਪਾਰਟੀ ਵੱਲੋਂ ਪੰਜਾਬ ਨੂੰ ਨਸ਼ਾ ਮੁਕਤ, ਭੈ ਮੁਕਤ, ਭ੍ਰਿਸ਼ਟਾਚਾਰ ਮੁਕਤ ਕਰਨ ਲਈ ਪੰਜਾਬ ਸੰਭਾਲੋ ਮੁਹਿੰਮ ਤਹਿਤ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨ ਛੋਹ ਗੰਗਾ ਸ੍ਰੀ ਖੁਰਾਲਗੜ੍ਹ ਸਾਹਿਬ ਵਿਖੇ ਪੰਜਾਬ ਭਰ ਤੋਂ ਬਸਪਾ ਵਰਕਰ ਬੱਸਾਂ, ਕਾਰਾਂ, ਗੱਡੀਆਂ 'ਚ ਸਵਾਰ ਹੋ ਕੇ ਪਹੁੰਚੇ, ਜਿੱਥੇ ਗੁਰੂ ਰਵਿਦਾਸ ਜੀ ਦੇ ਸਰੂਪ ਅੱਗੇ ਮੱਥਾ ਟੇਕ ਕੇ ਅਰਦਾਸ ਕੀਤੀ ਗਈ। ਬਸਪਾ ਪੰਜਾਬ ਦੇ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਤੇ ਬਸਪਾ ਲੀਡਰਸ਼ਿਪ ਦੇ ਨਾਲ ਹਜ਼ਾਰਾਂ ਦੀ ਗਿਣਤੀ ਵਿੱਚ ਪਹੁੰਚੇ ਬਸਪਾ ਵਰਕਰਾਂ ਨੇ ਆਪਣੇ ਸਾਧਨਾਂ ਰਾਹੀਂ ਖੁਰਾਲਗੜ੍ਹ ਸਾਹਿਬ ਤੋਂ ਗੜਸ਼ੰਕਰ ਤੱਕ ਵਿਸ਼ਾਲ ਰੋਸ ਮਾਰਚ ਕੀਤਾ ਤੇ ਸ਼ਹਿਰ ਗੜਸ਼ੰਕਰ ਵਿੱਚ ਨੀਲੇ ਝੰਡਿਆਂ ਨਾਲ ਬਹੁਜਨ ਮਿਸ਼ਨ ਦੇ ਨਾਅਰੇ ਲਾਏ ਜਾ ਰਹੇ ਸਨ। ਇਸ ਮੌਕੇ ਵਿਸ਼ਾਲ ਇਕੱਠ ਨੂੰ ਸੰਬੋਧਨ ਕਰਦਿਆਂ ਬਸਪਾ ਪੰਜਾਬ ਦੇ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ, ਸਾਬਕਾ ਮੈਂਬਰ ਰਾਜ ਸਭਾ ਨੇ ਕਿਹਾ ਕਿ ਬਸਪਾ ਵੱਲੋਂ ਪੰਜਾਬ ਦੀ ਜਵਾਨੀ, ਕਿਸਾਨੀ ਨੂੰ ਬਚਾਉਣ ਲਈ ਪੰਜਾਬ ਸੰਭਾਲੋ ਮੁਹਿੰਮ ਸ਼ੁਰੂ ਕੀਤੀ ਗਈ ਹੈ, ਜਿਸ ਨੂੰ ਪੰਜਾਬ ਵਾਸੀਆਂ ਵੱਲੋਂ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਉਹਨਾਂ ਕਿਹਾ ਕਿ ਹੁਣ ਤੱਕ ਬਣੀਆਂ ਕਾਂਗਰਸ, ਅਕਾਲੀ, ਭਾਜਪਾ ਤੇ ਆਪ ਸਰਕਾਰਾਂ ਨੇ ਪੰਜਾਬ ਨੂੰ ਕਰਜ਼ਾਈ ਬਣਾ ਕੇ ਬਰਬਾਦ ਕਰਕੇ ਰੱਖ ਦਿੱਤਾ ਹੈ। ਕਰੀਮਪੁਰੀ ਨੇ ਕਿਹਾ ਕਿ ਪੰਜਾਬ ਅੰਦਰ ਡਾਕਟਰ ਅੰਬੇਡਕਰ ਦੇ ਬੁੱਤਾਂ ਦੇ ਅਪਮਾਨ ਲਈ ਕੇਂਦਰ ਦੀ ਭਾਜਪਾ ਅਤੇ ਪੰਜਾਬ ਦੀ ਆਪ ਸਰਕਾਰ ਜ਼ਿੰਮੇਵਾਰ ਹੈ। ਇੱਕ ਹਫ਼ਤੇ ਅੰਦਰ ਸ੍ਰੀ ਖੁਰਾਲਗੜ੍ਹ ਸਾਹਿਬ ਦੀ ਧਰਤੀ ਤੋਂ ਸਾਰੇ ਸ਼ਰਾਬ ਦੇ ਠੇਕੇ ਬੰਦ ਕੀਤੇ ਜਾਣ, ਡਾਕਟਰ ਅੰਬੇਡਕਰ ਦੇ ਬੁੱਤਾਂ ਨੂੰ ਸੁਰੱਖਿਆ ਮੁਹੱਈਆ ਕਰਵਾਈ ਜਾਵੇ। ਉਹਨਾਂ ਐਲਾਨ ਕੀਤਾ ਕਿ 25 ਜੂਨ ਤੋਂ ਬਸਪਾ ਵਿਧਾਨ ਸਭਾ ਦੇ ਸੈਕਟਰ ਪੱਧਰ ਤੇ ਸਰਕਾਰ ਦੇ ਪੁਤਲੇ ਫੂਕੇਗੀ। ਕਰੀਮਪੁਰੀ ਨੇ ਕਿਹਾ ਕਿ ਸਰਕਾਰ ਬਣਨ ਤੋਂ 3 ਮਹੀਨੇ ਅੰਦਰ ਨਸ਼ਿਆਂ ਦਾ ਖਾਤਮਾ ਕਰਨ ਦੇ ਦਾਅਵੇ ਕਰਨ ਵਾਲੀ ਸਰਕਾਰ ਨੇ ਸ਼ਰਾਬ ਦੇ ਠੇਕਿਆਂ ਵਿੱਚ ਵਾਧਾ ਕਰਕੇ ਥਾਂ ਥਾਂ ਤੇ ਬਰਾਂਚਾਂ ਖੋਲ੍ਹ ਕੇ ਸ਼ਰਾਬ ਮਾਫੀਏ ਨੂੰ ਪੂਰੀ ਖੁੱਲ੍ਹ ਦਿੱਤੀ ਹੈ। ਸੰਗਰੂਰ, ਮਜੀਠਾ, ਲੁਧਿਆਣਾ ਵਿੱਚ ਨਕਲੀ ਸ਼ਰਾਬਾਂ ਨਾਲ ਹੋਈਆਂ ਮੌਤਾਂ ਨੇ ਸਰਕਾਰ ਦੀ ਨਸ਼ਿਆਂ ਵਿਰੁੱਧ ਮੁਹਿੰਮ ਦੀ ਪੋਲ ਖੋਲ੍ਹ ਦਿੱਤੀ ਹੈ। ਕਰੀਮਪੁਰੀ ਨੇ ਕਿਹਾ ਕਿ 2027 ਵਿੱਚ ਕਾਂਗਰਸ, ਭਾਜਪਾ, ਅਕਾਲੀ ਅਤੇ ਆਪ ਤੋਂ ਪੰਜਾਬ ਦੇ ਲੋਕ ਪੰਜਾਬ ਦੀ ਬਰਬਾਦੀ ਦਾ ਬਦਲਾ ਲੈਣਗੇ। ਕਰੀਮਪੁਰੀ ਨੇ ਪੰਜਾਬੀਆਂ ਨੂੰ ਅਪੀਲ ਕੀਤੀ ਕਿ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੇਣ ਲਈ ਸਿੱਖਿਆ ਕ੍ਰਾਂਤੀ ਤੇ ਸਕੂਲਾਂ 'ਚ 100% ਅਧਿਆਪਕ, ਮੁਫਤ ਅਤੇ ਲਾਜ਼ਮੀ ਸਿੱਖਿਆ ਦਾ ਕਾਨੂੰਨ ਲਾਗੂ ਕਰਨ, ਪੰਜਾਬ ਨੂੰ ਕਰਜ਼ੇ ਦੇ ਚੱਕਰਵਿਊ ਵਿੱਚੋਂ ਕੱਢਣ, ਪੰਜਾਬ ਦੀ ਤਰੱਕੀ, ਵਿਕਾਸ ਅਤੇ ਸਿਹਤ ਸਿਸਟਮ ਵਿੱਚ ਸੁਧਾਰ ਲਈ ਪੰਜਾਬ ਸੰਭਾਲੋ ਮੁਹਿੰਮ ਦਾ ਹਿੱਸਾ ਬਣ ਕੇ ਪੰਜਾਬ ਨੂੰ ਉਜਾੜਨ ਵਾਲੇ ਆਪ, ਕਾਂਗਰਸ, ਭਾਜਪਾ, ਅਕਾਲੀ ਇਹਨਾਂ ਨੂੰ ਰੱਦ ਕਰਕੇ ਇਸ ਵਾਰ ਨਵਾਂ ਬਦਲ ਬਹੁਜਨ ਸਮਾਜ ਪਾਰਟੀ ਨੂੰ ਇੱਕ ਮੌਕਾ ਜ਼ਰੂਰ ਦੇਣ।
ਇਸ ਮੌਕੇ ਬਸਪਾ ਪੰਜਾਬ ਇੰਚਾਰਜ ਗੁਰਨਾਮ ਚੌਧਰੀ, ਹਰਭਜਨ ਸਿੰਘ ਬੁਜਹੇੜੀ ਜਨਰਲ ਸਕੱਤਰ ਪੰਜਾਬ, ਐਡਵੋਕੇਟ ਬਲਵਿੰਦਰ ਕੁਮਾਰ ਜਨਰਲ ਸਕੱਤਰ ਪੰਜਾਬ, ਠੇਕੇਦਾਰ ਭਗਵਾਨ ਦਾਸ ਸਿੱਧੂ ਜਨਰਲ ਸਕੱਤਰ ਪੰਜਾਬ, ਰਾਜਾ ਰਜਿੰਦਰ ਸਿੰਘ ਨਨਹੇੜੀਆ ਜਨਰਲ ਸਕੱਤਰ ਪੰਜਾਬ, ਤੀਰਥ ਰਾਜਪੁਰਾ ਇੰਚਾਰਜ ਪੰਜਾਬ, ਇੰਜੀ. ਜਸਵੰਤ ਰਾਏ ਦਫ਼ਤਰ ਸੈਕਟਰੀ ਪੰਜਾਬ, ਬੀਬੀ ਹਰਜਿੰਦਰ ਕੌਰ ਕਰੀਮਪੁਰੀ, ਪਰਵੀਨ ਬੰਗਾ ਸਕੱਤਰ ਪੰਜਾਬ, ਮਨਿੰਦਰ ਸ਼ੇਰਪੁਰੀ ਸਕੱਤਰ ਪੰਜਾਬ, ਸੁਖਦੇਵ ਬਿੱਟਾ ਸਕੱਤਰ ਪੰਜਾਬ, ਰਣਵੀਰ ਬੱਬਰ ਸਕੱਤਰ ਪੰਜਾਬ, ਦਲਜੀਤ ਰਾਏ ਜ਼ਿਲ੍ਹਾ ਪ੍ਰਧਾਨ, ਜਗਦੀਸ਼ ਸ਼ੇਰਪੁਰੀ ਪ੍ਰਧਾਨ ਜਲੰਧਰ, ਲਾਲ ਚੰਦ ਔਜਲਾ, ਹਰਮੇਸ਼ ਪਾਰ ਸਿੰਘਪੁਰੀ, ਸੁਸ਼ੀਲ ਬਿਰਦੀ, ਖੁਸ਼ੀ ਰਾਮ ਨੰਗਲ, ਜਸਵਿੰਦਰ ਸਿੰਘ ਚੱਲੀ, ਬਲਵਿੰਦਰ ਬਿੱਟਾ ਅਤੇ ਹਜ਼ਾਰਾਂ ਵਰਕਰ ਹਾਜ਼ਰ ਸਨ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਦਾ ਪੰਚਾਇਤਾਂ ਦੇ ਉੱਪਰ ਪ੍ਰੈਸ਼ਰ ਕ੍ਰੀਏਟ ਕਰਕੇ ਇਹਨਾਂ ਨੂੰ ਕਿਤੇ ਸੇਫ ਜਗ੍ਹਾ ਤੇ ਲਗਾਇਆ ਜਾਵੇ। ਮੈਂ ਉਸ ਮੀਟਿੰਗ ਦੇ ਵਿੱਚ ਮੌਜੂਦ ਸੀ ਔਰ ਉਹਨਾਂ ਨੇ ਮਾਹੌਲ ਕ੍ਰੀਏਟ ਕਰਤਾ ਕਿ ਇਹਨਾਂ ਨੂੰ ਇੱਥੋਂ ਸ਼ਿਫਟ ਕੀਤਾ ਜਾਵੇ। ਮੈਂ ਕਿਹਾ ਵੀ ਸੇਫ ਜਗ੍ਹਾ ਕਿਹੜੀ ਹੈ ਤੁਹਾਡੇ ਹਿਸਾਬ ਦੇ ਨਾਲ? ਜਿਹੜੀ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਸਟੈਚੂ ਦੀ ਬੇਅਦਬੀ ਹੋਈ, ਉੱਥੇ 24 ਘੰਟੇ ਲੋਕ ਜਿਹੜੇ ਮੌਜੂਦ ਰਹਿੰਦੇ ਆ, ਉੱਥੇ ਆਵਾਜਾਈ 24 ਘੰਟੇ ਰਹਿੰਦੀ ਆ, ਉਹ ਤੋਂ ਸੇਫ ਜਗ੍ਹਾ ਕਿਹੜੀ ਹੋ ਸਕਦੀ ਆ? ਔਰ ਫਿਲੌਰ ਦੇ ਵਿੱਚ ਜਿਹੜੀ ਬੇਅਦਬੀ ਹੋਈ, ਉਹ ਵੀ ਮੁਹੱਲੇ ਦੇ ਵਿੱਚ ਲੱਗਿਆ ਆ, ਉੱਥੇ ਵੀ ਲੋਕ 24 ਘੰਟੇ ਰਹਿੰਦੇ ਆ। ਹੁਸ਼ਿਆਰਪੁਰ ਬੱਸ ਸਟੈਂਡ ਦੇ ਵਿੱਚ ਜਿਹੜੀ ਹੋਈ, ਉੱਥੇ ਵੀ 24 ਘੰਟੇ ਆਵਾਜਾਈ ਰਹਿੰਦੀ ਆ। ਔਰ ਤੁਸੀਂ ਸੇਫ ਜਗ੍ਹਾ ਕਿਹੜੀ ਸਮਝਦੇ ਆ ਕਿ ਸੇਫ ਹੋਊਗੀ? ਹੁਸ਼ਿਆਰਪੁਰ ਗੜ੍ਹਸ਼ੰਕਰ ਦੇ ਵਿੱਚ ਸੱਤ ਦੁਕਾਨਾਂ ਉਹਦੇ ਸ਼ਟਰ ਤੋੜ ਕੇ ਉਹਦੀ ਚੋਰੀ ਕਰ ਲਈ ਗਈ। ਔਰ ਤੁਸੀਂ ਦੱਸੋ ਕਿ ਦੁਕਾਨਾਂ ਕਿੱਥੇ ਲੈ ਕੇ ਜਾਇਆ ਜਾਵੇ? ਔਰ ਜਿਹੜਾ ਨੂਰਪੁਰ ਦੇ ਵਿੱਚ ਜਿਹੜੀ ਜੱਟਾਂ ਦੇ ਵਿੱਚ ਘਟਨਾ ਹੋਈ ਹੈ, ਜਿਹੜਾ ਫਿਲੌਰ ਦਾ ਮੁਜਰਮ ਫੜਿਆ ਸ਼ਰਾਰਤੀ ਅਨਸਰ, ਉਹਨੇ ਉੱਥੇ ਉਹਦੀ ਇੰਟਰੋਗੇਸ਼ਨ ਦੇ ਵਿੱਚ ਇਹ ਗੱਲ ਆਈ ਵੀ ਉੱਥੇ ਜਿਹੜਾ ਨੂਰਪੁਰ ਜੱਟਾਂ ਜਿਹੜਾ ਹੈਗਾ, ਉਹਦੇ ਉੱਥੇ ਵੀ ਅਸੀਂ ਇਹ ਬੇਅਦਬੀ ਜਿਹੜੀ ਆ ਉਹ ਕਰਾਂਗੇ। ਤੇ ਸ਼ਾਸਨ ਪ੍ਰਸ਼ਾਸਨ ਘੂਕ ਸੁੱਤਾ ਪਿਆ, ਐਨ ਅੱਖਾਂ ਬੰਦ ਕਰਕੇ। ਸਾਡੇ ਡਾਕਟਰ ਸਾਹਿਬ, ਡਾਕਟਰ ਅੰਬੇਡਕਰ ਕਰੀਮਪੁਰੀ ਸਾਹਿਬ ਜੀ, ਜਿਨ੍ਹਾਂ ਨੇ ਹੁਸ਼ਿਆਰਪੁਰ ਦੇ ਵਿੱਚ 14 ਤਰੀਕ ਨੂੰ ਬਾਬਾ ਸਾਹਿਬ ਦਾ ਜਨਮ ਦਿਨ ਮਨਾਇਆ, ਉਸ ਤੋਂ ਪਹਿਲਾਂ ਫਿਲੌਰ ਦੇ ਵਿੱਚ ਬੇਅਦਬੀ ਹੋ ਚੁੱਕੀ ਸੀ ਤੇ ਬਾਈ ਨੇਮ ਉਹਨਾਂ ਨੂੰ ਧਮਕੀ ਆਈ। ਔਰ ਸ਼ਾਸਨ ਪ੍ਰਸ਼ਾਸਨ ਨੇ ਕੋਈ ਵੀ ਐਦਾਂ ਦਾ ਇੰਤਜ਼ਾਮ ਨਹੀਂ ਕੀਤਾ ਕਿ ਇਹਨਾਂ ਦੇ ਨਾਲ ਸਿਕਿਉਰਿਟੀ ਲਾ ਦਿੱਤੀ ਜਾਵੇ। ਸਾਨੂੰ ਆਪ ਇਹਨਾਂ ਨੂੰ ਗਾਈਡ ਕਰਕੇ ਉੱਥੇ ਲਿਜਾਣਾ ਪਿਆ। ਔਰ ਉੱਥੇ ਸ਼ਾਸਨ ਪ੍ਰਸ਼ਾਸਨ ਨੇ ਮੰਨੀ ਇਹ ਗੱਲ ਕਿ ਬਾਬਾ ਸਾਹਿਬ ਦੇ ਸਟੈਚੂ ਜਿੱਥੇ ਹੈਗੇ ਆ, ਉੱਥੇ ਹੀ ਲਗਾਏ ਜਾਣਗੇ ਔਰ ਉਹਨਾਂ ਨੂੰ ਛੇੜਿਆ ਨਹੀਂ ਜਾਏਗਾ। ਇਹਦੀ ਜਿਹੜੀ ਜ਼ਿੰਮੇਵਾਰੀ ਜੇ ਸਾਡੀ ਬਣਦੀ ਆ, ਅਸੀਂ ਉਹਨੂੰ ਨਿਭਾਵਾਂਗੇ।
ਮੈਂ ਆਪਣੀ ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਇਹ ਦੇਖੋ ਸਾਡੇ ਵਿੱਚ, ਇਹ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਆ ਜਲੰਧਰ ਸ਼ਹਿਰ ਦੇ, ਜਜ਼ਬਾ ਦੇਖੋ ਇਹਨਾਂ ਦਾ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ।
ਤੋ ਐਸੇ ਇਹ ਰਿਟਾਇਰ ਕਰਮਚਾਰੀ ਆ ਟਰਾਂਸਪੋਰਟ ਮਹਿਕਮੇ ਦੇ ਵਿੱਚੋਂ, ਲੇਕਿਨ ਇਹਨਾਂ ਦੀ ਹਿੰਮਤ, ਇਹਨਾਂ ਦਾ ਜਨੂਨ ਕਿ ਨੀਲੇ ਚੋਲੇ ਦੇ ਵਿੱਚ ਨਾਅਰੇ ਲਿਖ ਕੇ ਸਰਕਾਰ ਦਾ ਵਿਰੋਧ ਕਰਨੇ ਦੇ ਲਈ ਇੱਥੇ ਪਹੁੰਚੇ। ਮੈਂ ਇਹਨਾਂ ਨੂੰ ਖਾਸ ਕਰਕੇ ਪਾਰਟੀ ਵੱਲੋਂ ਜੀ ਆਇਆਂ ਕਹਿੰਦਾ, ਇਹਨਾਂ ਦਾ ਧੰਨਵਾਦ ਕਰਦਾ।
ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਤੁਸੀਂ ਸਾਰੇ ਜਿੰਨੇ ਵੀ ਸਾਥੀ ਇੱਥੇ ਬੈਠੇ ਹੈ, ਬੜੀ ਸਖਤ ਗਰਮੀ ਦੇ ਵਿੱਚ ਤੁਸੀਂ ਆਪਣਾ ਸਖਤ ਇਰਾਦੇ ਦਾ ਸੁਨੇਹਾ ਸਰਕਾਰ ਨੂੰ ਦਿੱਤਾ ਕਿ ਇਹ ਅੰਦੋਲਨ ਅਸੀਂ ਮਜ਼ਬੂਤ ਇੱਛਾ ਸ਼ਕਤੀ ਨਾਲ ਉਲੀਕਿਆ। ਮੁੱਦੇ ਜਿਹੜੇ ਨੇ ਅੰਦੋਲਨ ਦੇ, ਖਾਸ ਕਰਕੇ ਤਿੰਨ ਇਸ਼ੂ ਲੈ ਕੇ ਆਪਾਂ ਨੇ ਇਹ ਪ੍ਰੋਗਰਾਮ ਰੱਖਿਆ ਹੈ। ਪਹਿਲਾ, ਡਾਕਟਰ ਅੰਬੇਡਕਰ ਸਾਹਿਬ ਦੇ ਮੂਰਤੀਆਂ ਦਾ ਅਪਮਾਨ ਜਿਹੜਾ ਪੰਜਾਬ ਦੇ ਵਿੱਚ ਸ਼ੁਰੂ ਹੋਇਆ, ਇਹ ਮੁੱਦਾ ਹੈ। ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਕਿ ਇਸ ਦੀ ਸ਼ੁਰੂਆਤ ਭਾਰਤੀ ਜਨਤਾ ਪਾਰਟੀ ਨੇ ਕੀਤੀ। ਦੇਸ਼ ਦਾ ਗ੍ਰਹਿ ਮੰਤਰੀ, ਮੌਜੂਦਾ ਗ੍ਰਹਿ ਮੰਤਰੀ ਦੇਸ਼ ਦੀ ਸੰਸਦ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਉੱਪਰ ਜਦੋਂ ਗੈਰ ਜ਼ਿੰਮੇਵਾਰ ਟਿੱਪਣੀਆਂ ਕਰਦਾ ਸੀ ਔਰ ਉਹ ਟਿੱਪਣੀਆਂ ਦਾ ਨਤੀਜਾ ਇਹ ਹੋਇਆ ਕਿ ਸਮਾਜ ਵਿਰੋਧੀ ਤਾਕਤਾਂ ਨੂੰ ਹਿੰਮਤ ਮਿਲੀ, ਬਲ ਮਿਲਿਆ। ਅੰਮ੍ਰਿਤਸਰ ਦੇ ਅੰਦਰ ਸਭ ਤੋਂ ਪਹਿਲਾਂ ਉਹਨਾਂ ਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਸਟੈਚੂ ਦਾ ਅਪਮਾਨ ਕੀਤਾ। ਜਦੋਂ ਡਾਕਟਰ ਅੰਬੇਡਕਰ ਜੀ ਦੇ ਬੁੱਤ ਦਾ ਅੰਮ੍ਰਿਤਸਰ ਦੇ ਵਿੱਚ ਅਪਮਾਨ ਕੀਤਾ, ਅਸੀਂ ਧਰਨਾ ਪ੍ਰਦਰਸ਼ਨ ਫਗਵਾੜੇ 'ਚ ਕੀਤਾ, ਮੋਹਾਲੀ 'ਚ ਕੀਤਾ, ਸੰਗਰੂਰ 'ਚ ਕੀਤਾ ਔਰ ਅਸੀਂ ਜਗ੍ਹਾ ਜਗ੍ਹਾ, ਚਾਰ ਜਗ੍ਹਾ ਕਰਕੇ ਪੰਜਾਬ ਦੀ ਸਰਕਾਰ ਨੂੰ ਅਸੀਂ ਕਿਹਾ ਕਿ ਆਉਣ ਵਾਲੇ ਸਮੇਂ 'ਚ ਐਸੀ ਘਟਨਾ ਨਾ ਵਾਪਰੇ ਤਾਂ ਤੁਸੀਂ ਜਿੰਨੇ ਵੀ ਬਹੁਜਨ ਸਮਾਜ ਦੇ ਮਹਾਂਪੁਰਖਾਂ ਦੇ ਬੁੱਤ ਆ, ਉੱਥੇ ਸਿਕਿਉਰਿਟੀ ਲਗਾਓ। ਲੇਕਿਨ ਅਫਸੋਸ ਕਿ ਪੰਜਾਬ ਦੀ ਸਰਕਾਰ ਔਰ ਕੇਂਦਰ ਦੀ ਬੀਜੇਪੀ ਦੀ ਸਰਕਾਰ, ਦੋਨਾਂ ਸਰਕਾਰਾਂ ਨੇ ਸੁਰੱਖਿਆ ਲਗਾਉਣ ਦੇ ਮੁੱਦੇ ਤੇ ਸੰਜੀਦਗੀ ਨਹੀਂ ਦਿਖਾਈ, ਜ਼ਿੰਮੇਵਾਰੀ ਨਹੀਂ ਲਈ। ਤੁਸੀਂ ਬੀਜੇਪੀ ਦਾ ਅਗਰ ਕੋਈ ਲੀਡਰ ਹੋਵੇ, ਪੰਜਾਬ ਸਰਕਾਰ ਉਹਨੂੰ ਸੁਰੱਖਿਆ ਨਾ ਦੇਵੇ, ਤਾਂ ਕੇਂਦਰ ਦੀ ਬੀਜੇਪੀ ਸਰਕਾਰ ਉਹਨੂੰ ਕਾਲੇ ਕੱਪੜਿਆਂ 'ਚ ਸੁਰੱਖਿਆ ਦਿੰਦੀ ਹੈ, ਕਮਾਂਡੋ ਲਗਾਉਂਦੀ ਹੈ। ਲੇਕਿਨ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਬੁੱਤਾਂ ਨੂੰ, ਫੂਲੇ, ਸ਼ਾਹੂ, ਪੈਰੀਅਰ, ਨਰਾਇਣਨ, ਬਹੁਜਨ ਸਮਾਜ ਦੀਆਂ ਮਹਾਨ ਸ਼ਖਸੀਅਤਾਂ, ਰਹਿਬਰਾਂ ਦੀਆਂ ਮੂਰਤੀਆਂ ਦੀ ਰਾਖੀ ਲਈ ਨਾ ਪੰਜਾਬ ਸਰਕਾਰ ਨੇ ਸੁਰੱਖਿਆ ਲਗਾਈ, ਨਾ ਕੇਂਦਰ ਦੀ ਬੀਜੇਪੀ ਸਰਕਾਰ ਨੇ ਸੁਰੱਖਿਆ ਲਗਾਈ। ਇਹ ਦੋਨੋਂ ਹੀ ਸਰਕਾਰਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਅਪਮਾਨ ਲਈ ਜ਼ਿੰਮੇਵਾਰ ਆ।
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਅਮਿਤ ਸ਼ਾਹ ਮੁਰਦਾਬਾਦ!
ਮੁਰਦਾਬਾਦ! ਇਸ ਕਰਕੇ ਮੈਂ ਦੇਖਦਾ ਕਿ ਬੀਜੇਪੀ ਨਫ਼ਰਤ ਦਾ ਏਜੰਡਾ ਲੈ ਕੇ ਪਿੰਡਾਂ ਵਿੱਚ ਪਹੁੰਚ ਰਹੀ ਹੈ। ਬੀਜੇਪੀ, ਮੈਂ ਪਹਿਲੇ ਦਿਨ ਤੋਂ ਕਹਿਣਾ ਕਿ ਬਾਬਾ ਸਾਹਿਬ ਦੇ ਬੁੱਤਾਂ ਦੇ ਅਪਮਾਨ ਦੇ ਪਿੱਛੇ ਕੇਂਦਰ ਦੀ ਸਰਕਾਰ ਔਰ ਪੰਜਾਬ ਦੀ ਸਰਕਾਰ ਦੀਆਂ ਏਜੰਸੀਆਂ ਕੰਮ ਕਰ ਰਹੀਆਂ। ਇਹ ਸਮਾਜਿਕ ਸਾਂਝ ਨੂੰ ਤੋੜਨਾ ਚਾਹੁੰਦੀਆਂ, ਇਹ ਸਮਾਜ ਦੇ ਵਿੱਚ ਟਕਰਾਅ ਪੈਦਾ ਕਰਨਾ ਚਾਹੁੰਦੀਆਂ। ਲੇਕਿਨ ਬਹੁਜਨ ਸਮਾਜ ਪਾਰਟੀ ਨੇ ਪਹਿਲੇ ਦਿਨ ਤੋਂ ਅਸੀਂ ਦੋ ਫਰੰਟਾਂ ਤੇ ਲੜਾਈ ਲੜੀ ਹੈ। ਪਹਿਲਾ ਕਿ ਡਾਕਟਰ ਅੰਬੇਡਕਰ ਜੀ ਦੀ ਬੇਅਦਬੀ ਕਰਨ ਵਾਲੀਆਂ ਤਾਕਤਾਂ ਨੂੰ ਕਾਨੂੰਨ ਅਨੁਸਾਰ ਸਜ਼ਾ ਮਿਲੇ। ਦੂਸਰਾ ਕਿ ਸਮਾਜਿਕ ਸਾਂਝ ਵੀ ਮਜ਼ਬੂਤ ਹੋਵੇ, ਟੁੱਟੇ ਨਾ, ਨਫ਼ਰਤ ਨਾ ਪੈਦਾ ਹੋਵੇ। ਇਸ ਕਰਕੇ ਮੈਂ ਅੱਜ ਇੱਥੋਂ ਇਹ ਕਹਿਣਾ ਚਾਹੂੰਗਾ ਕਿ ਕੇਂਦਰ ਦੀ ਸਰਕਾਰ, ਪੰਜਾਬ ਦੀ ਸਰਕਾਰ, ਦੋਨਾਂ ਸਰਕਾਰਾਂ ਨੇ ਜਦੋਂ ਬੁੱਤਾਂ ਤੇ ਮੂਰਤੀਆਂ ਤੇ ਸੁਰੱਖਿਆ ਨਹੀਂ ਲਗਾਈ, ਤਾਂ ਇਹਦਾ ਮਤਲਬ ਸੁਰੱਖਿਆ ਨਾ ਲਗਾ ਕੇ ਬੇਅਦਬੀ ਦਾ ਮੌਕਾ ਕੌਣ ਦੇ ਰਿਹਾ? ਬੋਲੋ ਜੇ ਤੁਹਾਨੂੰ ਸਮਝ ਪਈ ਹੈ।
ਸਰਕਾਰਾਂ।
ਕੇਂਦਰ ਦੀ ਸਰਕਾਰ ਜਰਾ ਜਾਨ ਨਾਲ ਬੋਲੋ।
ਪੰਜਾਬ ਦੀ ਸਰਕਾਰ ਤੇ ਕੇਂਦਰ ਦੀ ਸਰਕਾਰ।
ਕੇਂਦਰ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ, ਦੋਨੋਂ ਹੀ ਸਰਕਾਰਾਂ ਇਹਦੇ ਲਈ ਜ਼ਿੰਮੇਵਾਰ ਆ ਔਰ ਦੋਨੋਂ ਹੀ ਸਰਕਾਰਾਂ ਬੇਅਦਬੀ ਲਈ ਜ਼ਿੰਮੇਵਾਰ ਆ। ਲੇਕਿਨ ਅਕਾਲੀ ਦਲ ਔਰ ਬੀਜੇਪੀ, ਕਾਂਗਰਸ ਦੋਨਾਂ ਦੇ ਪ੍ਰਧਾਨ ਦੇ ਮੂੰਹਾਂ ਤੇ ਚੇਪੀ ਲੱਗੀ ਹੋਈ, ਮੂੰਹ ਬੰਦ ਕੀਤੇ ਹੋਏ, ਬੇਅਦਬੀ ਵਾਲਿਆਂ ਦੇ ਖਿਲਾਫ ਜ਼ਬਾਨ ਖੁੱਲ੍ਹ ਨਹੀਂ ਰਹੀ। ਇਸ ਕਰਕੇ ਬਹੁਜਨ ਸਮਾਜ ਪਾਰਟੀ ਨੇ ਸਲਾਹ ਮਸ਼ਵਰਾ ਕਰਕੇ ਫੈਸਲਾ ਕੀਤਾ ਕਿ ਬਹੁਜਨ ਸਮਾਜ ਪਾਰਟੀ ਦੀ ਲੀਡਰਸ਼ਿਪ ਪਿੰਡ ਪਿੰਡ ਵਿੱਚ ਜਾਊਗੀ। ਅੱਜ 18 ਤਰੀਕ ਵਾ, 25 ਤਰੀਕ ਤੋਂ ਇਹ ਚਾਰੇ ਧਿਰਾਂ ਜਿਹੜੀਆਂ ਅੰਬੇਡਕਰ ਸਾਹਿਬ ਦੇ ਬੇਅਦਬੀ ਲਈ ਜ਼ਿੰਮੇਵਾਰ ਆ, ਵਿਧਾਨ ਸਭਾ ਦੇ ਵਿੱਚ ਅਸੀਂ ਰੋਜ਼ 25 ਤਰੀਕ ਤੋਂ ਰੋਜ਼ ਇੱਕ ਸੈਕਟਰ ਦੇ ਵਰਕਰ ਪਿੰਡ ਵਿੱਚ ਇਕੱਠੇ ਕਰਿਆ ਕਰਾਂਗੇ ਔਰ ਉਸ ਪਿੰਡ ਵਿੱਚ ਇਹ ਚੌਹਾਂ ਨੂੰ ਇਕੱਠੇ ਹੀ, ਇਹਨਾਂ ਨੂੰ ਅਸੀਂ ਕਹਿ ਸਕਦੇ ਹਾਂ ਵਿਵਸਥਾ, ਮਨੂਵਾਦੀ ਵਿਵਸਥਾ, ਇਹ ਵਿਵਸਥਾ ਦੇ ਠੇਕੇਦਾਰ ਜਿਹੜੇ ਡਾਕਟਰ ਅੰਬੇਡਕਰ ਦੀ ਬੇਅਦਬੀ ਲਈ ਗੁੰਗੇ ਆ, ਅੰਨ੍ਹੇ ਆ, ਬੋਲੇ ਆ। ਕਾਂਸ਼ੀ ਰਾਮ ਸਾਹਿਬ ਨੇ ਕਿਹਾ ਸੀ ਕਿ ਜਿਸ ਗੱਲ ਨੂੰ ਸਰਕਾਰ ਨਾ ਮੰਨੇ, ਉਹਨੂੰ ਜਨਤਾ ਦੀ ਕਚਹਿਰੀ 'ਚ ਲੈ ਜਾਓ। ਅਗਰ ਜਨਤਾ ਮੰਨ ਲਏਗੀ, ਸਰਕਾਰ ਤੁਹਾਡੀ ਹੋਏਗੀ, ਤੁਸੀਂ ਆਪਣੀ ਮਰਜ਼ੀ ਦੇ ਫੈਸਲੇ ਕਰ ਸਕੋਗੇ।
ਜੈ ਭਾਰਤ।
ਇਸ ਕਰਕੇ ਮੈਂ ਬੇਨਤੀ ਕਰੂੰਗਾ, ਦੁਆਬੇ ਦੀਆਂ ਸਾਰੀਆਂ ਵਿਧਾਨ ਸਭਾ 'ਚ 25 ਤਰੀਕ ਤੋਂ ਰੋਜ਼ਾਨਾ ਇੱਕ ਸੈਕਟਰ 'ਚ, ਚਾਹੇ ਰਾਤ ਦੇ ਟਾਈਮ, ਚਾਹੇ ਸਵੇਰ ਦੇ ਟਾਈਮ, ਜਿਹੜਾ ਤੁਹਾਨੂੰ ਟਾਈਮ ਚੰਗਾ ਲੱਗੇ, ਪਿੰਡ ਦੀਆਂ ਸੰਗਤਾਂ ਇਕੱਠੀਆਂ ਕਰੋ, ਸੈਕਟਰ ਦੀਆਂ ਇਕੱਠੀਆਂ ਕਰੋ ਔਰ ਚਾਰਾਂ ਦਾ ਕਿਰਦਾਰ ਸੰਗਤ ਦੇ ਸਾਹਮਣੇ ਰੱਖੋ ਔਰ ਪਿੰਡ ਵਿੱਚ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨੇ ਦੇ ਲਈ ਬਹੁਜਨ ਸਮਾਜ ਪਾਰਟੀ ਹੁਣ ਚੌਹਾਂ ਦਾ ਪਿੰਡ ਪਿੰਡ ਵਿੱਚ ਪੁਤਲਾ ਜਲਾਉਣ ਲਈ ਇੱਕ ਮਹੀਨੇ ਦਾ ਅਭਿਆਨ ਸ਼ੁਰੂ ਕਰਨ ਜਾ ਰਹੀ ਹੈ।
ਬਹੁਜਨ ਸਮਾਜ ਪਾਰਟੀ
ਜਿੰਦਾਬਾਦ। ਅਸੀਂ 25 ਤਰੀਕ ਨੂੰ ਗੜ੍ਹਸ਼ੰਕਰ ਵਿਧਾਨ ਸਭਾ ਵੱਲੋਂ ਸੈਲੇ ਦੇ ਵਿੱਚ ਪੁਤਲਾ ਜਲਾਇਆ ਜਾਊਗਾ। ਗੜ੍ਹਸ਼ੰਕਰ ਵਿਧਾਨ ਸਭਾ ਦੇ ਸਾਥੀ ਸੈਲੇ ਦੇ ਵਿੱਚ। ਇਸੇ ਤਰ੍ਹਾਂ ਤੁਸੀਂ ਆਪਣੇ ਆਪਣੇ ਏਰੀਏ ਦੇ ਵਿੱਚ ਤੈਅ ਕਰ ਲਓ। ਕਾਂਗਰਸ ਚੁੱਪ ਕਿਉਂ ਆ? ਸੰਗਤ ਦੇ ਵਿੱਚ ਖੜ੍ਹ ਕੇ ਪੁੱਛਿਆ ਜਾਊਗਾ।
ਅਕਾਲੀ ਚੁੱਪ ਕਿਉਂ ਆ? ਜਨਤਾ ਦੀ ਕਚਹਿਰੀ ਵਿੱਚ ਖੜ ਕੇ ਪੁੱਛਿਆ ਜਾਊਗਾ। ਔਰ ਬੀਜੇਪੀ ਔਰ ਆਪ ਸੁਰੱਖਿਆ ਸਟੈਚੂਆਂ ਤੇ ਕਿਉਂ ਨਹੀਂ ਲਾਉਂਦੇ? ਕਿਉਂ ਬੇਅਦਬੀ ਕਰਨ ਵਾਲਿਆਂ ਦੀ ਹਿੰਮਤ ਵਧਾਉਂਦੇ ਆ? ਇਹ ਸੰਗਤ ਦੇ ਵਿੱਚ ਖੜੇ ਕਰਕੇ ਇਹਨਾਂ ਨੂੰ ਪੁੱਛਿਆ ਜਾਊਗਾ ਔਰ ਸੰਗਤ ਨੂੰ ਤਿਆਰ ਕੀਤਾ ਜਾਊਗਾ ਆਉਣ ਵਾਲੇ ਸਮੇਂ ਦੇ ਵਿੱਚ ਮੁਕਾਬਲਾ ਕਰਨੇ ਦੇ ਲਈ। ਮੈਂ ਕਿਹਾ, ਬਾਰ-ਬਾਰ ਮੈਂ ਕਹਿੰਦਾ ਕਿ ਬਹੁਜਨ ਸਮਾਜ ਪਾਰਟੀ ਅਮਨ ਔਰ ਸ਼ਾਂਤੀ ਦੀ ਮੁਦਈ ਹੈ। ਸਾਨੂੰ ਇਹ ਸਖਤ ਕਦਮ ਇਸ ਕਰਕੇ ਪੁੱਟਣਾ ਪਿਆ ਕਿਉਂਕਿ ਭਾਰਤੀ ਜਨਤਾ ਪਾਰਟੀ, ਆਰਐਸਐਸ ਪਿੰਡਾਂ ਦੇ ਵਿੱਚ ਜਾ ਕੇ ਉਹ ਜਿਹੜੇ ਵਿਦੇਸ਼ਾਂ ਵਿੱਚ ਬੈਠੇ ਬਾਬਾ ਸਾਹਿਬ ਦੀਆਂ ਬੇਅਦਬੀਆਂ ਦੀਆਂ ਜ਼ਿੰਮੇਵਾਰੀਆਂ ਲੈ ਰਹੇ ਆ, ਉਹਨਾਂ ਦੇ ਪੁਤਲੇ ਜਲਾਉਣ ਲਈ ਦਲਿਤਾਂ ਨੂੰ ਉਕਸਾ ਰਹੇ। ਮੈਂ ਕਹਿੰਦਾ ਕਿ ਵਿਦੇਸ਼ ਵਿੱਚ ਬੈਠ ਕੇ ਤਾਂ ਕੋਈ ਵੀ ਸਾਜ਼ਿਸ਼ ਬਣਾ ਸਕਦਾ ਹੈ ਇਸ ਪ੍ਰਦੇਸ਼ ਦੇ ਅਮਨ ਨੂੰ ਅੱਗ ਲਾਉਣ ਦੀ, ਲੇਕਿਨ ਹੁਕਮਰਾਨ ਸਿਰਹਾਣੇ ਥੱਲੇ ਬਾਂਹ ਲੈ ਕੇ ਸੁੱਤਾ ਪਿਆ ਹੈ। ਹੁਕਮਰਾਨ ਨੂੰ ਝੰਜੋੜਨਾ, ਔਰ ਰਾਜਨੀਤਿਕ ਤਾਕਤਾਂ ਸਾਰੀਆਂ ਖਾਮੋਸ਼ ਨੇ, ਉਹਨਾਂ ਨੂੰ ਝੰਜੋੜਨਾ ਔਰ ਸੰਗਤ ਨੂੰ ਜਾਗਰੂਕ ਕਰਨਾ, ਜਥੇਬੰਦ ਕਰਨਾ, ਇਹ ਬਹੁਜਨ ਸਮਾਜ ਪਾਰਟੀ ਦਾ ਅੱਜ ਦੇ ਇਸ ਅੰਦੋਲਨ 'ਚ ਫੈਸਲਾ ਹੈ। ਔਰ ਦੂਸਰੀ ਬੇਨਤੀ ਮੇਰੀ ਤੁਹਾਨੂੰ, ਕਿਉਂਕਿ ਅਸੀਂ ਪ੍ਰਸ਼ਾਸਨ ਨਾਲ ਗੱਲ ਕੀਤੀ ਹੈ ਕਿ ਕਿੱਥੇ ਕੁ ਗੱਲ ਪਹੁੰਚੀ ਹੈ, ਤੁਸੀਂ ਦੋਸ਼ੀਆਂ ਤੱਕ ਪਹੁੰਚੇ ਕਿ ਨਹੀਂ ਪਹੁੰਚੇ? ਉਹ ਕਹਿੰਦੇ ਅਸੀਂ ਲਾਗੇ ਪਹੁੰਚ ਗਏ ਹਾਂ, ਜਲਦੀ ਫੜ ਲਵਾਂਗੇ। ਮੈਨੂੰ ਲੱਗਦਾ ਹੋ ਸਕਦਾ ਇੱਕ ਦੋ ਦਿਨ ਦੇ ਵਿੱਚ ਉਹ ਕੋਈ ਫੈਸਲੇ ਤੇ ਕਿਸੇ ਤੇ ਪਹੁੰਚ ਜਾਣ, ਪਰੰਤੂ ਬਹੁਜਨ ਸਮਾਜ ਪਾਰਟੀ ਅੱਜ ਇਹ ਐਲਾਨ ਕਰਦੀ ਹੈ ਕਿ ਅਸੀਂ 25 ਤਰੀਕ ਤੋਂ ਸੈਕਟਰ ਪੱਧਰ ਤੇ ਇਹਨਾਂ ਨੂੰ ਨੰਗੇ ਕਰਨੇ ਦੀ ਮੁਹਿੰਮ, ਪਿੰਡਾਂ ਦੇ ਵਿੱਚ ਇੱਕ ਜਨਤਕ ਮੁਹਿੰਮ ਛੇੜਾਂਗੇ।